ਕਈ ਵਾਰੀ ਆਪਾਂ ਅਲਾਪ ਲਾ ਰਹੇ ਹੁੰਨੇ ਆ ਜਾਂ ਕਈ ਵਾਰੀ ਆਪਾਂ ਕੋਈ ਛੋਟੇ-ਛੋਟੇ ਫਰੇਜ਼ਸ ਦੇ ਵਿੱਚ ਹਰਕਤ ਲਾ ਰਹੇ ਹੁੰਨੇ ਆ, ਸੋ ਸਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਸੁਰ ਕਿਹੜੇ ਲਾ ਰਹੇ ਆ। ਤਾਂ ਉੱਥੇ ਜਦੋਂ ਸਾਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਸੁਰ ਕਿਹੜੇ ਲਾ ਰਹੇ ਆ, ਤਾਂ ਜੱਜਮੈਂਟ ਔਖੀ ਹੋ ਜਾਂਦੀ ਹੈ ਤੇ ਕਈ ਵਾਰੀ ਸੁਰ ਤੋਂ ਬੇਸੁਰੇ ਹੋਣ ਦਾ ਜਿਹੜਾ ਆ ਰਿਸਕ ਜਿਹੜਾ ਵੱਧ ਜਾਂਦਾ। ਸੋ ਜਿਨ੍ਹਾਂ ਨੂੰ ਬੇਸੁਰਾਪਨ ਤੁਹਾਨੂੰ ਲੱਗਦਾ ਵੀ ਤੁਹਾਡੀ ਗਾਇਕੀ ਦੇ ਵਿੱਚ ਜ਼ਿਆਦਾ ਹੈ, ਵੀ ਤੁਸੀਂ ਬੇਸੁਰੇ ਹੋ ਜਾਂਦੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਤੁਸੀਂ ਸੁਰਾਂ ਦੇ ਛੋਟੇ-ਛੋਟੇ ਫਰੇਜ਼ਸ ਲਿਆ ਕਰੋ ਰਾਗ ਦੇ ਅਕੋਰਡਿੰਗ। ਰਾਗ ਸਿੱਖੋ ਪਹਿਲਾਂ ਤਾਂ, ਤੇ ਰਾਗਾਂ ਦੇ ਅਕੋਰਡਿੰਗ ਛੋਟੇ-ਛੋਟੇ ਫਰੇਜ਼ਸ ਲੈ ਕੇ ਤੁਸੀਂ ਉਹਨਾਂ ਨੂੰ ਆਕਾਰ ਰੂਪ ਲਾ ਕੇ ਤੇ ਟਰਾਈ ਕਰਿਆ ਕਰੋ। ਤਾਨਪੁਰਾ ਜਿਵੇਂ ਹੁਣ ਚੱਲ ਰਿਹਾ, ਸਪੋਜ਼ ਆ, ਇਹ ਜਿਹੜਾ ਮੈਂ ਸੁਰ ਲਾ ਰਿਹਾ, ਜਾਂ ਮੈਂ ਲਾਵਾਂ ਆ ਆ ਆ, ਹਨਾ। ਸੋ ਅਲੱਗ-ਅਲੱਗ ਤਰੀਕੇ ਦੇ ਜਿਹੜੇ ਫਰੇਜ਼ ਹੁੰਦੇ ਆ ਇਸ ਤਰੀਕੇ ਦੇ ਨਾਲ, ਜਿਵੇਂ ਆ ਉਹ ਸੀਗਾ ਗਾਮਾ ਬਾਮਾ ਗਾਮਾ ਬਾਮਾ ਗਾਮਾ ਬਾਮਾ ਗਾ ਗਾਮਾ ਬਾਨੀ ਦਾ ਬਾਮਾ ਬਾ ਗਾਮਾ ਬਾਨੀ ਦਾ ਬਾਮਾ ਬਾ ਗਾਮਾ ਬਾਨੀ ਦਾ ਬਾਮਾ ਬਾ ਗਾਮਾ ਬਾਮਾ ਗਾ ਰੇ ਸਾ। ਸੋ ਇਹ ਮੈਂ ਲਾ ਰਿਹਾ ਸੀ। ਜੋ ਤੁਸੀਂ ਗਾਉਣੇ ਹੋ, ਆਕਾਰ ਲਾਓ ਜਾਂ ਹਰਕਤ ਲਾਓ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿਸ ਸੁਰ ਦੇ ਵਿੱਚ ਕੀ ਕਰ ਰਹੇ ਹੋ। ਤਾਂ ਜਦੋਂ ਤੁਹਾਨੂੰ ਪਤਾ ਲੱਗਣਾ ਹੋ ਸ਼ੁਰੂ ਹੋ ਜਾਊਗਾ ਤਾਂ ਤੁਹਾਡਾ ਬੇਸੁਰੇ ਹੋਣ ਦਾ ਜਿਹੜਾ ਰਿਸਕ ਆ ਉਹ ਘਟ ਜਾਊਗਾ।